ਓਏ।
ਛਿਪਕਲੀਆਂ ਕਿੰਨੀਆਂ? ਦੋ।
ਹਲੇ ਉਹਦੇ ਵਿੱਚ ਵੀ ਹੋ ਸਕਦੀ ਹੈ ਕੋਈ।
ਉਹਨੇ ਪੀਤੀ ਹੋਈ ਆ। ਉਹਨੇ ਪੀਤੀ ਹੋਈ ਆ। ਉਹ ਚੜ੍ਹ ਵੀ ਨਹੀਂ ਹੋ ਰਿਹਾ, ਦੇਖ ਲਓ।
ਉਹਨੇ ਆ ਡਰ ਗਈ ਪੁੱਤ ਆਪਣੇ ਤੋਂ।
ਇਹ ਚ ਪਤਾ ਨਹੀਂ ਕਿੰਨੀਆਂ ਹੋਣਗੀਆਂ ਹਲੇ।
ਇੱਕ ਹੋਰ ਆ ਚਿੱਟੀ ਦੇ ਵਿੱਚ।
ਹਾਂ ਹਾਂ ਹਾਂ।
ਕਿਆ ਪਤਾ ਭੱਜ ਗਈ ਹੋਵੇ ਚਿੱਟੀ ਜਿਹੜੀ ਮੈਂ ਕਹਿੰਦੀ ਆ।
ਇੱਕ ਉੱਤੇ ਲੰਘ ਗਈ ਸੀਗੀ ਪਹਿਲਾਂ ਹੀ।
ਬਸ ਫਿਰ ਉਹੀ ਸੀ। ਹਾਂ, ਚਾਦਰਾਂ ਤਾਰ ਦੇਣੀਆਂ ਮੈਂ ਸਾਰੀਆਂ, ਹੱਥ ਉਹ ਆ ਗਲੀਆਂ ਪਈਆਂ ਆ, ਨਵੀਆਂ ਸੀ ਲਾਂਗੇ। ਕਰਦੇ ਕੰਮ। ਲਾ ਦੇਣੇ ਆ, ਅਸੀਂ ਲਾ ਦੇਣੇ ਆ। ਹਾਂ, ਲਾ ਕੇ ਰੱਖ ਦੇਣੇ ਆ ਬਾਅਦ ਵਿੱਚ।
ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਆ। ਆਪਾਂ ਗਏ ਹੋਏ ਆ ਸਵੇਰੇ ਸਵੇਰੇ ਜਿਹੜਾ ਆ ਖੇਤਾਂ ਵਾਲੇ ਘਰ ਦੇ ਵਿੱਚ ਕਲੀਨਿੰਗ ਕਰਨ। ਇੱਧਰ ਬਿੱਟੂ ਧੋ ਰਹੇ ਸੀ ਟਰੈਕਟਰ। ਆਪਾਂ ਜਿਹੜਾ ਆ ਅੱਜ ਸ਼ੁਰੂਆਤ ਕਰਤੀ ਆ ਦੀਵਾਲੀ ਦੀਆਂ ਸਫਾਈਆਂ ਦੀ, ਤੇ ਅੱਜ ਆਪਾਂ ਜਿਹੜਾ ਪੇਟੀਆਂ ਦਾ ਸਮਾਨ ਆ ਸਾਰਾ ਕੱਢ ਕੇ ਵਿਹੜੇ ਦੇ ਵਿੱਚ ਸੁੱਕਣਾ ਪਾ ਕੇ ਜਾਵਾਂਗੇ।
ਕੈਂਚੀ ਲਿਆਣੀ ਸੀ ਆਪਾਂ ਉੱਧਰੋਂ ਦੀ, ਹਨਾ?
ਹੂੰ।
ਐਨੀ ਤਿੱਖੀ ਨਹੀਂ ਸੀ ਇਹ ਸਾਡੇ।
ਪੁਰਾਣੀ ਵੀ ਤਾਂ ਕਿੰਨੀ ਹੋ ਗਈ।
ਇਹਦੇ ਨੀਚੇ ਵੀ ਕੁਝ ਨਿਕਲ ਸਕਦਾ ਨਾ। ਇਹ ਡਰਾਓ ਨਾ।
ਇੱਧਰ ਮੈਂ ਉਤਾਰ ਰਹੀ ਸੀ ਮੰਜੇ ਤੋਂ ਸੀਤੀਆਂ ਹੋਈਆਂ ਚਾਦਰਾਂ ਤੇ ਮੈਂ ਹਰਮਨ ਨੂੰ ਹੱਸ ਰਹੀ ਸੀ ਵੀ ਵਿੱਚੋਂ ਸੱਪ ਸੁੱਪ ਨਾ ਨਿਕਲੇ ਵੇ, ਕਿਉਂਕਿ ਕਾਫੀ ਦੇਰ ਦੇ ਮੰਜੇ ਜਿਹੜੇ ਆ ਇਹ ਸਾਲ ਡੇਢ ਸਾਲ ਤੋਂ ਆਪਾਂ ਬਿਲਕੁਲ ਨਹੀਂ ਡਾਹੇ ਹੈਗੇ। ਇਹ ਕੰਮ ਤਾਂ ਸੌਖਾ ਕੰਮ ਕਰਤਾ। ਅਸੀਂ ਸਵੇਰੇ ਸਵੇਰੇ ਹੀ ਜਿਹੜਾ ਆ ਮਾਰਨਿੰਗ ਟਾਈਮ ਖੇਤਾਂ ਵਾਲੇ ਘਰ ਚਲੇ ਗਏ ਸੀਗੇ ਸਫਾਈ ਕਰਨ ਵਾਸਤੇ। ਅਸੀਂ ਕਿਹਾ ਬ੍ਰੇਕਫਾਸਟ ਆ ਕੇ ਕਰਾਂਗੇ, ਪਹਿਲਾਂ ਸਾਰਾ ਸਮਾਨ ਕੱਢ ਕੇ ਜਿਹੜਾ ਆ ਉਹ ਧੁੱਪੇ ਜਿਹੜਾ ਰੱਖਿਆ ਹੀ ਹੈ ਪੇਟੀਆਂ ਦੇ ਵਿੱਚੋਂ। ਤੇ ਦੇਖੋ ਕਿੱਦਾਂ ਡਸਟ ਪਈ ਹੋਈ ਆ, ਕਿਉਂਕਿ ਡੇਢ ਦੋ ਸਾਲ ਬਾਅਦ ਜਿਹੜਾ ਇਹ ਰੂਮ ਆਪਾਂ ਖੋਲ੍ਹਿਆ ਹੈ ਅੱਜ।
ਮੈਨੂੰ ਨਾ ਇਸ ਰੂਮ ਦੇ ਵਿੱਚੋਂ ਸਮਾਨ ਕੱਢਦੇ ਹੋਏ ਡਰ ਵੀ ਲੱਗ ਰਿਹਾ ਸੀ, ਕਿਉਂਕਿ 1.5-2 ਸਾਲ ਤੋਂ ਰੂਮ ਜਿਹੜਾ ਇਹ ਬੰਦ ਸੀ। ਮੈਂ ਕਿਹਾ ਐਵੇਂ ਵਿੱਚ ਕੁਛ ਹੋਵੇ ਨਾ, ਅੰਦਰ ਲੁੱਕ ਕੇ ਬੈਠਾ। ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਛਿਪਕਲੀਆਂ ਨਿਕਲ ਰਹੀਆਂ ਆ। ਅਤੇ ਬੜਾ ਹੌਸਲਾ ਜਿਹਾ ਕਰਕੇ ਆਪਾਂ ਜਿਹੜਾ ਸਾਰਾ ਸਮਾਨ ਆ ਕੱਢ ਕੇ ਧੁੱਪੇ ਸੁੱਕਣੇ ਪਾ ਦਿੱਤਾ ਆ। ਰਜਾਈਆਂ ਵਗੈਰਾ ਆਪਾਂ ਇੱਧਰ ਟਰਾਲੀ ਲਗਵਾ ਲਈ ਸੀ, ਤਾਂ ਉਹਦੇ ਵਿੱਚ ਜਿਹੜੀਆਂ ਆ ਸੁੱਕਣੇ ਪਾ ਦਿੱਤੀਆਂ ਆ, ਕਿਉਂਕਿ ਕਾਫੀ ਟਾਈਮ ਬਾਅਦ ਜਿਹੜਾ ਆਪਾਂ ਇਸ ਰੂਮ ਦਾ ਸਮਾਨ ਨੂੰ ਆਪਾਂ ਹਵਾ ਲਵਾਈ ਆ, ਕਿਉਂਕਿ ਜਦੋਂ ਦੇ ਅਸੀਂ ਦੂਸਰੇ ਘਰ ਗਏ ਆ ਉਦੋਂ ਤਾਂ ਅਸੀਂ ਇਸ ਸਮਾਨ ਨੂੰ ਜਿਹੜਾ ਛੇੜਿਆ ਵੀ ਨਹੀਂ, ਦੇਖਿਆ ਵੀ ਨਹੀਂ ਵੀ ਕਿੱਦਾਂ ਪਿਆ ਆ। ਫਿਰ ਇਸ ਵਾਰ ਸੋਚਿਆ ਪਹਿਲਾਂ ਆਪਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਦੂਸਰੇ ਰੂਮ ਦੀ ਮੈਂ ਜਿਹੜੀ ਸਫਾਈ ਕਰ ਜਾਂਦੀ ਰਹੀ ਹਾਂ, ਪਰ ਜਿਹੜਾ ਆ ਇਹ ਪੇਟੀਆਂ ਵਾਲੇ ਦਾ ਜਿੱਦਾਂ ਕਹਿੰਦੇ ਹੁੰਦੇ ਆ ਖਲਾਰਾ ਪਾਉਣ ਨੂੰ ਦਿਲ ਨਹੀਂ ਸੀ ਕਰਦਾ, ਪਰ ਐਤਕੀ ਆਪਾਂ ਹੌਸਲਾ ਜਿਹਾ ਕਰਕੇ ਇਹ ਸਮਾਨ ਪਹਿਲਾਂ ਸਾਰਿਆਂ ਨਾਲੋਂ ਕੱਢਿਆ ਆ। ਸਾਨੂੰ ਪਹਿਲਾਂ ਆਪਾਂ ਡੀਪ ਕਲੀਨਿੰਗ ਦਾ ਕੰਮ ਐਤਕੀ ਖੇਤਾਂ ਵਾਲੇ ਘਰ ਤੋਂ ਸ਼ੁਰੂ ਕੀਤਾ ਆ। ਦੇਖੋ ਅੰਦਰ ਚਿੜੀ ਵੜ ਗਈ। ਆਹ ਦੇਖੋ, ਆਹ ਦੇਖੋ ਕਿੱਦਾਂ ਕਿੱਦਾਂ ਉੜਦੀ ਆ ਅੰਦਰ। ਤਾਂ ਹੀ ਉਹਨੂੰ ਵਿਚਾਰੀ ਨੂੰ ਲੰਘਣ ਨੂੰ ਰਸਤਾ ਨਹੀਂ ਆ, ਦਰਵਾਜ਼ਾ ਖੋਲ੍ਹੋ।
ਪੱਖਾ ਵੀ
ਚੱਲ ਜਾ ਹੁਣ ਤੂੰ, ਪੱਖਾ ਨਾ ਚਲਾ, ਮਰ ਜੂਗੀ।
ਚਲੋ ਕਰੀਏ ਕੰਮ ਕਰਨਾ ਯਾਰ।
ਇੱਧਰ ਆਪਾਂ ਪੇਟੀਆਂ ਵਗੈਰਾ ਖਾਲੀ ਕਰਕੇ ਜਿਹੜਾ ਆ ਫਿਰ ਆਪਾਂ ਚਲੇ ਗਏ ਸੀ ਘਰੇ ਖਾਣਾ ਖਾਣ ਵਾਸਤੇ, ਬ੍ਰੇਕਫਾਸਟ ਕਰਨ ਵਾਸਤੇ, ਕਿਉਂਕਿ ਭੁੱਖ ਵੀ ਕਾਫੀ ਲੱਗ ਗਈ ਸੀ। ਅਸੀਂ ਸਵੇਰੇ 7 ਵਜੇ ਆ ਕੇ ਲੱਗ ਗਏ ਸੀ ਖੇਤਾਂ ਵਾਲੇ ਘਰ ਦੇ ਵਿੱਚ, ਅਤੇ ਹੁਣ ਅਸੀਂ ਦੁਬਾਰਾ ਆਏ ਹਾਂ। ਇਹ ਟਾਈਮ ਹੈਗਾ 1 ਵਜੇ ਦਾ। 1 ਵਜੇ ਆ ਕੇ ਆਪਾਂ ਜਿਹੜਾ ਆ ਦੁਬਾਰਾ ਫਿਰ ਮਤਲਬ ਪਾਣੀ ਨਾਲ ਕਲੀਨਿੰਗ ਵਗੈਰਾ ਸ਼ੁਰੂ ਕੀਤੀ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਤੇ ਆਪਾਂ ਵੀ ਆ ਬਿਲਕੁਲ ਵਧੀਆ। ਅੱਜ ਆਪਾਂ ਆਏ ਹਾਂ ਬਾੜੇ ਵਾਲੇ ਘਰ ਦੀ ਨਾ, ਮਤਲਬ ਖੇਤਾਂ ਵਾਲੇ ਘਰ ਦੀ ਜਿਹੜੀ ਆ ਡੀਪ ਕਲੀਨਿੰਗ ਕਰਨ, ਕਿਉਂਕਿ ਹੁਣ ਦੀਵਾਲੀ ਦਾ ਟਾਈਮ ਆ ਗਿਆ, ਸ਼ਰਾਧ ਚੱਲ ਰਹੇ ਆ। ਮੈਂ ਕਿਹਾ ਪਹਿਲਾਂ ਆਪਾਂ ਇੱਥੋਂ ਹੀ ਸ਼ੁਰੂਆਤ ਕਰ ਦਈਏ, ਕਿਉਂਕਿ ਫਿਰ ਬਹੁਤ ਟਾਈਮ ਲੱਗ ਜੂਗਾ ਸਫਾਈਆਂ ਨੂੰ। ਇਸ ਕਰਕੇ ਫਿਰ ਅੱਜ ਆਪਾਂ ਆਪਣਾ ਜਿਹੜਾ ਇੱਧਰ ਬਾੜੇ ਵਾਲੇ ਘਰ ਦੇ ਵਿੱਚ, ਖੇਤਾਂ ਵਾਲੇ ਘਰ 'ਚ ਜਿਹੜਾ ਪੇਟੀਆਂ ਵਾਲਾ ਕਮਰਾ ਆ, ਆਪਾਂ ਉਹਨੂੰ ਕੀਤਾ। ਗਰਮੀ ਬਹੁਤ ਜ਼ਿਆਦਾ ਆ, ਇੱਕ ਲਾਈਟ ਗਈ ਹੋਈ ਆ, ਹੁਣ ਜਨਰੇਟਰ ਚਲਾਉਂਦੇ ਆ ਖੇਤਾਂ ਵਾਲਾ, ਜਿਹੜਾ ਪਾਣੀ ਵਗੈਰਾ ਆਪਾਂ ਉਹ ਕਰ ਸਕੀਏ ਅਤੇ ਪਾਣੀ ਨਾਲ ਜਿਹੜਾ ਆ ਫਰਸ਼ ਵਗੈਰਾ ਆਹ ਧੋ ਦਈਏ ਚੰਗੀ ਤਰ੍ਹਾਂ, ਪੇਟੀਆਂ ਵਗੈਰਾ ਕਲੀਨ ਕਰੀਏ। ਬਹੁਤ ਜ਼ਿਆਦਾ ਗੰਦਗੀ ਪਈ ਹੋਈ ਹੈ, ਬਹੁਤ ਜ਼ਿਆਦਾ। ਅਤੇ ਇਹ ਦੇਖਿਆ ਤਾਂ ਕਹਿੰਦੇ ਹੁੰਦੇ ਆ ਜਦੋਂ ਕੋਈ ਵੀ ਕੰਮ ਆਪਾਂ ਸ਼ੁਰੂ ਕਰਦੇ ਹਾਂ ਨਾ, ਆਪਾਂ ਫਟਾਫਟ ਸ਼ੁਰੂ ਕਰ ਦਿੰਦੇ ਹਾਂ। ਦੇਖੋ ਕਿੰਨੀ ਗੰਦਗੀ ਆ। ਅਤੇ ਜਦੋਂ ਦੇਖਿਆ ਤਾਂ ਲਾਈਟ ਦਾ ਅੱਜ ਪਾਵਰ ਕੱਟ ਲੱਗਿਆ ਹੋਇਆ, ਅੱਜ ਸ਼ਾਮ ਤਾਈਂ ਲਾਈਟ ਜਿਹੜੀ ਆ ਉਹ।
ਤਾਂ ਇਸ ਕਰਕੇ ਟੈਂਕੀ ਵੀ ਖਾਲੀ ਹੋ ਗਈ ਬਾੜੇ ਵਾਲੀ। ਹੁਣੇ ਗਏ ਆ ਘਰੋਂ ਦੀ ਤੇਲ ਚੱਕਣ, ਘਰ ਵਾਲੇ ਜਨਰੇਟਰ ਚੋਂ ਤੇਲ ਕੱਢ ਕੇ ਕਹਿੰਦੇ ਲਿਆਂਦੇ ਆ, ਫਿਰ ਉਹ ਪਾ ਕੇ ਜਿਹੜਾ ਉਰੇ ਵਾਲਾ ਜਨਰੇਟਰ ਆ ਜਿਹੜਾ ਉਹ ਚਲਾਉਂਦੇ ਆ, ਕਿਉਂਕਿ ਖੇਤਾਂ ਵਾਲਾ ਮਤਲਬ ਜਨਰੇਟਰ ਦਾ ਤੇਲ ਹੁਣ ਖਤਮ ਸੀ, ਹਲੇ ਲੋੜ ਨਹੀਂ ਸੀ ਪਈ ਤੇਲ ਦੀ। ਤਾਂ ਕਰਕੇ ਮੈਂ ਚੁੰਨੀ ਲਪੇਟੀ ਹੋਈ ਸੀ, ਗਰਮੀ ਨਾਲ ਭਿੱਜ ਗਈ ਮੂੰਹ ਨੂੰ, ਕਿਉਂਕਿ ਡਸਟ ਬਹੁਤ ਚੜ੍ਹ ਰਹੀ ਹੈ। ਹਾਂ, ਤੇ ਇੱਧਰ ਜਿਹੜੇ ਆਪਾਂ ਪੇਟੀਆਂ ਵਿੱਚੋਂ ਸਾਰਾ ਸਮਾਨ ਕੱਢ ਕੇ ਜਿਹੜਾ ਧੁੱਪ ਵਿੱਚ ਸਿੱਟ ਦਿੱਤਾ ਆ, ਵੀ ਧੁੱਪੇ ਸੁੱਕਣੇ ਪਾ ਦਿੱਤਾ ਆ। ਤੇ ਹੁਣ ਜਿਹੜਾ ਆਪਾਂ ਸ਼ਾਮ ਨੂੰ ਰੱਖਾਂਗੇ ਇਹ ਅੰਦਰ, ਪੇਟੀਆਂ ਵੀ ਆਪਾਂ ਵਿੱਚੋਂ ਬਾਹਰ ਕੱਢਤੀਆਂ। ਹਲੇ ਆਪਣਾ ਇੱਕ ਆਹ ਬੈੱਡ ਜਿਹੜਾ ਆ, ਦੇਖੋ ਤੁਸੀਂ, ਭਾਂਡਿਆਂ ਦਾ ਇਹ ਭਰਿਆ ਹੋਇਆ ਆ। ਹਲੇ ਤਿੰਨ ਚਾਰ ਥੈਲੇ ਜਿਹੜੇ ਆ ਆਪਣੇ ਬਰਤਨ ਦੇ ਉਹ ਭਰੇ ਪਏ ਆ। ਇਸ ਵਾਰ ਮੈਂ ਜਿਹੜੇ ਛਾਂਟ ਕੇ ਸਾਰੇ ਰੱਖ, ਜਿਹੜੇ ਸਹੀ ਹੋਏ ਉਹ ਰੱਖ ਲੈਣੇ, ਬਾਕੀ ਸਾਰੇ ਮੈਂ ਜਿਹੜੇ ਸੇਲ ਕਰਿਆ ਨੇ, ਵੇਚੇ ਨੇ ਉਹਨਾਂ ਦੇ ਪੱਟੇ।
ਸਾਰੇ ਸਮਾਨ।
ਕੀ ਕਰੀਏ ਹੁਣ, ਦੋ ਦੋ ਪਾਸੇ ਫਿਰ ਔਖਾ ਹੁੰਦਾ ਆ।
ਫਿਰ ਉਧਰ ਰੱਖ ਦਿਓ।
ਇਹਦੇ ਵਿੱਚੋਂ ਆਪਾਂ ਡਿਨਰ ਸੈੱਟ ਕੱਢ ਕੇ ਲੈ ਜਾਣਾ ਹਰਮਨ।
ਹਾਂ, ਉਧਰ ਸਾਰੇ ਡਿਨਰ ਸੈੱਟ ਖਰਾਬ ਹੋਏ ਪਏ।
ਹਾਂ, ਉਹ ਕੱਢ ਲੈਣਾ ਆਪਾਂ ਵਿੱਚੋਂ ਡਿਨਰ ਸੈੱਟ। ਇੱਕ ਬੈੱਡ ਆਪਣਾ ਆਹ ਭਾਂਡਿਆਂ ਦਾ ਭਰਿਆ ਹੋਇਆ, ਜਿਹੜੇ ਬਾਹਰ ਥੈਲਿਆਂ 'ਚ ਪਏ ਨਾ ਉਹ ਵੀ ਹੁਣ ਬੈੱਡਾਂ 'ਚ ਭਰ ਜਾਣੇ ਇੱਧਰ ਵਾਲਿਆਂ 'ਚ, ਹੈ ਨਾ ਬਰਤਨ।
ਐਂਡ ਸਾਰਾ ਸਮਾਨ।
ਸਾਰੇ ਪਾਸੇ ਗੰਦਗੀ ਹੀ ਗੰਦਗੀ ਹੋਈ ਵੀ। ਪਾਪਾ ਆ ਗਏ ਤੇਲ ਲੈ ਕੇ। ਇੱਧਰ ਬਿੱਟੂ ਲੱਗ ਗਏ ਸੀਗੇ ਤੇਲ ਪਾਉਣ ਟੈਂਕੀ ਵਿੱਚ, ਜਨਰੇਟਰ ਦੇ ਵਿੱਚ। ਵੈਸੇ ਤਾਂ ਇੱਧਰ ਇਨਵੇਟਰ ਹੈਗਾ ਆ, ਉਹਦੇ ਨਾਲ ਫੈਨ ਵਗੈਰਾ ਪੱਖੇ ਵਗੈਰਾ ਤਾਂ ਚੱਲ ਰਹੇ ਆ, ਪਰ ਜਿਹੜਾ ਮੋਟਰ ਨਹੀਂ ਚੱਲ ਰਹੀ, ਟੈਂਕੀ ਵਿੱਚ ਪਾਣੀ ਜਿਹੜਾ ਆ ਉਹ ਨਹੀਂ ਹੈਗਾ, ਕਿਉਂਕਿ ਸਾਨੂੰ ਧੋਣਾ ਆ ਹੁਣ ਕਮਰਾ ਪੇਟੀਆਂ ਵਾਲਾ, ਕਿਉਂਕਿ ਪਹਿਲਾਂ ਉਹਦੇ ਵਿੱਚ ਮੱਝਾਂ ਬੰਨ੍ਹਦੇ ਹੁੰਦੇ ਸੀ, ਇਸ ਕਰਕੇ ਨਾ ਉਹਦੇ 'ਤੇ ਕਲਰ ਜਿਹੜਾ ਉਹ ਟਿਕਦਾ ਨਹੀਂ ਹੈਗਾ, ਬਹੁਤ ਲੇਈ ਜਿਹੀ ਗਿਰਦੀ ਆ।
ਨਹੀਂ ਤਾਂ ਉਹ ਜਨਰੇਟਰ ਚੱਲੇ ਤੇ ਆਣਾ।
ਜੇ ਉੱਧਰੋਂ ਲਾਈਟ ਆ ਜਾਵੇ?
ਹਾਂ, ਉਲਟ ਕਰੰਟ ਆ ਜੀ ਫਿਰ ਤਾਂ ਔਖਾ।
ਫੇਰ ਪਤਾ ਥੋੜ੍ਹੀ ਹੁੰਦਾ ਆ।
ਅੱਜ ਉੱਥੇ ਤਾਂ ਉਹਨਾਂ ਨੂੰ ਪਾਣੀ ਲਾਉਣਾ ਪੈਣਾ।
ਕਿਹੜਿਆਂ ਨੂੰ? ਸ਼ੇਰੀਆਂ ਵਾਲੇ ਪਾਣੀ ਲੱਗੀ ਹੋਈ ਜਾਂਦੇ ਆ।
ਹੂੰ।
ਇੱਧਰ ਬੰਨੀਆਂ ਹੋਈਆਂ ਜੀ ਆਪਣੀਆਂ ਮੱਝਾਂ, ਤੇ ਮੈਂ ਕਿਹਾ ਚਲੋ ਤੁਹਾਨੂੰ ਮੱਝਾਂ ਵੀ ਦਿਖਾਉਂਦੇ ਹਾਂ, ਬੜੇ ਆਰਾਮ ਨਾਲ ਬੈਠੀਆਂ ਹੋਈਆਂ ਹੈ। ਤੇ ਸਾਨੂੰ ਪਈ ਹੋਈ ਹੈ ਗਰਮੀ ਦੇ ਵਿੱਚ ਬਿਫਤਾ, ਕਿਉਂਕਿ ਧੁੱਪ ਇੰਨੀ ਜ਼ਿਆਦਾ ਆ ਤੇ ਜਿਹੜਾ ਧੁੱਪ ਕਰਕੇ ਨਾ ਕਿਸੇ ਕੰਮ ਨੂੰ ਦਿਲ ਨਹੀਂ ਸੀ ਕਰ ਰਿਹਾ। ਪਰ ਫਿਰ ਵੀ ਅੱਜ ਇਹ ਸੀ ਵੀ ਆਪਾਂ ਪਹਿਲਾਂ ਇੱਧਰਲਾ ਕੰਮ ਨਿਬੇੜ ਦਈਏ, ਫਿਰ ਉੱਧਰਲੇ ਘਰ ਦੇ ਵਿੱਚ ਜਿੱਦਾਂ ਮਰਜ਼ੀ ਸਫਾਈ ਨੂੰ ਲੱਗੇ ਰਵਾਂਗੇ। ਇੱਧਰ ਜਿਹੜਾ ਆ ਆਪਣਾ ਰੂਮ ਇਹ ਧੋ ਹੋ ਗਿਆ, ਪਰ ਕਲੀ ਜਿਹੜੀ ਉਹ ਇੰਨੀ ਗਿਰ ਰਹੀ ਸੀ ਨਾ ਨਾਲੋਂ, ਤੇ ਫਿਰ ਮੈਂ ਕਿਹਾ ਹੁਣ ਇੱਕ ਵਾਰੀ ਇਹਨੂੰ ਧੋ ਕੇ ਫਿਰ ਉਸ ਤੋਂ ਬਾਅਦ ਜਦੋਂ ਇਹ ਸੁੱਕ ਜੂਗਾ, ਫਿਰ ਇੱਕ ਵਾਰੀ ਆਪਾਂ ਜਿਹੜਾ ਇਹਦੇ ਵਿੱਚ ਝਾੜੂ ਲਗਾ ਦਾਂਗੇ, ਜਿਹਦੇ ਨਾਲ ਰੂਮ ਇਹ ਬਿਲਕੁਲ ਕਲੀਨ ਹੋ ਜੂਗਾ। ਤੇ ਇੱਧਰ ਆਪਣੇ ਜਿਹੜੀ ਆ ਕੰਬਾਈਨ ਵੀ ਆ ਗਈ ਸੀਗੀ।
ਮੈਂ ਇਸ ਕਰਕੇ ਅੱਜ ਘਰ ਦਾ ਕੰਮ ਸ਼ੁਰੂ ਕੀਤਾ ਸੀ ਵੀ ਕੰਬਾਈਨ ਜਿਹੜੀ ਆਪਣੇ ਕੱਲ੍ਹ ਨੂੰ ਲੱਗੂਗੀ, ਪਰ ਜਿਹੜਾ ਕੰਬਾਈਨ ਵਾਲਾ ਆ ਆਪਣੇ ਆਉਂਦੇ ਆ ਵੱਢਣ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਸੀ, ਉਹ ਫਿਰ ਅੱਜ ਹੀ ਜਿਹੜਾ ਆ ਉਹ ਮਸ਼ੀਨ ਲੈ ਕੇ ਆ ਗਏ ਸੀ। ਔਰ ਲੈ ਵੀ ਉਹ ਦੋ ਇਕੱਠੀਆਂ ਮਸ਼ੀਨਾਂ ਆਏ, ਕਹਿੰਦੇ ਅਸੀਂ 2 ਘੰਟੇ 'ਚ ਜਿਹੜਾ ਤੁਹਾਡਾ ਕੰਮ ਨਿਬੇੜ ਦੇਣਾ। ਔਰ ਮੈਨੂੰ ਜਿਹੜਾ ਆ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ ਸੀ, ਕਿਉਂਕਿ ਮੈਂ ਪੇਟੀਆਂ ਕਢਵਾਈਆਂ ਹੋਈਆਂ ਸੀ ਬਾਹਰ, ਅਤੇ ਜਿਹੜਾ ਮੈਨੂੰ ਰਖਾਉਣ ਵਾਸਤੇ ਪੇਟੀਆਂ ਅੰਦਰ ਕੋਈ ਨਹੀਂ ਸੀ ਮਿਲ ਰਿਹਾ ਹੈਗਾ। ਅਤੇ ਜਿਹੜਾ ਮੈਂ ਬਹੁਤ ਮੁਸ਼ਕਿਲ ਨਾਲ ਜਿਹੜਾ ਇਹ ਬਾੜੇ ਦਾ ਕੰਮ ਮਤਲਬ ਕਿ ਖਤਮ ਕੀਤਾ, ਕਿਉਂਕਿ ਇੱਧਰ ਵੀ ਧਾਨ ਇੰਨੇ ਵਿਛੇ ਹੋਏ ਸੀ ਨਾ ਹਵਾ ਨਾਲ, ਜਿਹੜਾ ਹੌਲੀ ਹੌਲੀ ਜਿਹੜੀ ਕੰਬਾਈਨ ਆ ਉਹ ਹੌਲੀ ਹੌਲੀ ਵੱਢ ਰਹੀ ਸੀਗੀ। ਅਤੇ ਇੱਧਰ ਇਹ ਆਪਾਂ ਥੋੜ੍ਹੀ ਜਿਹੀ ਵੀਡੀਓ ਜਿਹੜੀ ਆ ਖੇਤਾਂ ਦੀ ਸ਼ੂਟ ਕੀਤੀ ਸੀਗੀ ਵਿੱਚ ਕੰਬਾਈਨ ਲੱਗੀ ਹੋਈ ਦੀ, ਅਤੇ ਧੁੱਪ ਦੇ ਵਿੱਚ ਨਾ ਇੰਨੀ ਕਲੀਅਰ ਨਹੀਂ ਸੀ ਆ ਰਹੀ, ਥੋੜ੍ਹੀ ਬਲਰ ਜਿਹੀ ਹੋ ਰਹੀ ਹੈ ਵੀਡੀਓ, ਪਰ ਧੁੱਪ ਇੰਨੀ ਜ਼ਿਆਦਾ ਆ ਨਾ, ਉਹਦੇ ਕਰਕੇ ਥੋੜ੍ਹੀ ਜਿਹੀ ਬਲਰ ਜਿਹਾ ਹੋ ਰਿਹਾ ਆ। ਅਤੇ ਇੱਧਰ ਆਪਾਂ ਟਰੈਕਟਰ ਟਰਾਲਾ ਲਾ ਦਿੱਤਾ ਆ ਅਤੇ ਕੰਬਾਈਨ ਆਪਣੇ ਚੱਲ ਰਹੀ ਆ ਧਾਨ ਵੱਢ ਕੇ। ਚਲੋ ਇਹ ਵੀ ਕਹਿੰਦੇ ਹੁੰਦੇ ਆ ਟਾਈਮ ਨਾਲ ਜਿਹੜੀ ਫਸਲ ਆ ਉਹ ਸਾਂਭੀ ਜਾਵੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਇਹ ਸੀ ਵੀ ਚਲੋ ਹੁਣ ਇਹ ਵੀ ਟਾਈਮ ਨਾਲ ਸਾਂਭ ਹੋ ਜੂਗੀ, ਬੱਦਲ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ। ਬਾਸਮਤੀ ਹੈ ਜਿਹੜੀ ਉਹ ਜ਼ਿਆਦਾ ਹੈਵੀ ਕਰਕੇ ਨਾ ਜ਼ਿਆਦਾ ਲਿਟ ਗਈ ਸੀ, ਫਿਰ ਇਹ ਆ ਵੀ ਖੇਤ ਦੇ ਵਿੱਚ ਇਹ ਖਰਾਬ ਹੋ ਸਕਦੀ ਸੀਗੀ। ਇਸ ਕਰਕੇ ਆਪਾਂ ਜਿਹੜਾ ਆ ਫਿਰ ਅੱਜੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆਪਣਾ ਨਿਬੇੜੋ, ਇੱਧਰ ਹੌਲੀ ਹੌਲੀ ਮੈਂ ਆਪਣਾ ਬੱਚਿਆਂ ਨੂੰ ਲਾ ਕੇ ਨਿਬੇੜ ਲੂੰਗੀ। ਪਰ ਬੱਚਿਆਂ ਨੂੰ ਲਾਉਣ ਦਾ ਕੀ ਸੀਗਾ, ਇੱਧਰ ਇਹਨਾਂ ਨੂੰ ਕੰਬਾਈਨ ਦਾ ਹੋ ਗਿਆ ਕੰਮ ਅਤੇ ਉੱਧਰ ਹਰਮਨ ਦਾ ਸਿਰ ਦੁਖਣ ਲੱਗ ਗਿਆ। ਉੱਤੋਂ ਜਿਹੜਾ ਹੈ ਮੇਰੇ ਨਾਲ ਬਿਲਕੁਲ ਨਹੀਂ ਲੱਗਿਆ ਗਿਆ। ਤਾਂ ਸ਼ਾਮ ਵੇਲੇ ਜਿਹੜਾ ਮੈਂ ਇੰਨਾ ਜ਼ਿਆਦਾ ਔਖੀ ਹੋਈ ਨਾ ਕੰਮ ਕਰਨ ਦੇ ਵਿੱਚ, ਇੰਨਾ ਜ਼ਿਆਦਾ ਪਰੇਸ਼ਾਨੀ ਹੋਈ, ਜਿੰਨੀ ਕਹਿੰਦੇ ਹੁੰਦੇ ਲੈ ਰੱਬ ਦਾ ਨਾਮ, ਬਹੁਤ ਜ਼ਿਆਦਾ, ਕਿਉਂਕਿ ਇੱਧਰ ਇਹਨਾਂ ਨੂੰ ਕੰਬਾਈਨ ਦਾ ਕੰਮ ਹੋ ਗਿਆ ਸੀਗਾ ਤਾਂ ਉੱਧਰ ਮੈਨੂੰ ਜਿਹੜਾ ਆ ਮਤਲਬ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਆਪਣੇ ਕੰਬਾਈਨ ਆ ਜਾਣੀ ਆ, ਤਾਂ ਜਿਹੜਾ ਮੈਂ ਇਹ ਮਤਲਬ ਖਲਾਰਾ ਨਹੀਂ ਸੀ ਪਾਉਣਾ ਪੇਟੀਆਂ ਵਾਲੇ ਕਮਰੇ ਦਾ, ਕਿਉਂਕਿ ਪੇਟੀਆਂ ਚੁਕਾਉਣ ਵਾਸਤੇ ਤਾਂ ਨਾਲ ਕੋਈ ਨਾ ਕੋਈ ਹੋਣਾ ਚਾਹੀਦਾ ਆ। ਇਹ ਦੋਨੋਂ ਕੰਬਾਈਨਾਂ ਆਪਣੇ ਖੇਤ ਵਿੱਚ ਚੱਲ ਰਹੀਆਂ ਸੀਗੀਆਂ। ਇੱਧਰ ਫਿਰ ਮੈਂ ਪੇਟੀਆਂ ਵਗੈਰਾ ਬੱਚਿਆਂ ਨੂੰ ਲਾ ਕੇ ਨਾਲ ਮੈਂ ਕਿਹਾ ਤੁਸੀਂ ਥੋੜ੍ਹੀ ਦੇਰ ਬਸ ਪੇਟੀਆਂ ਅੰਦਰ ਕਰਵਾ ਦਿਓ। ਹਰਮਨ ਉਹਨਾਂ ਨੂੰ ਕਿਹਾ, ਮੈਂ ਕਿਹਾ ਫਿਰ ਤੂੰ ਜਾ ਕੇ ਆਪਣਾ ਪੈ ਜੀਂ ਅਤੇ ਹੁਣ ਤੂੰ ਮੇਰੇ ਨਾਲ ਸਿਰਫ ਪੇਟੀਆਂ ਅੰਦਰ ਕਰਵਾ ਦਿਓ। ਫਿਰ ਮੈਂ ਮੰਜੇ ਦੇ ਉੱਤੇ ਇੱਦਾਂ ਬਿਸਤਰੇ ਰੱਖ ਰੱਖ ਕੇ ਜਿਹੜੀਆਂ ਮੈਂ ਵਿੱਚ ਰੱਖੀਆਂ। ਪਿੰਡਾਂ ਦੇ ਵਿੱਚ ਇੱਕ ਚੀਜ਼ ਆ, ਬਿਸਤਰੇ ਅਤੇ ਭਾਂਡੇ ਅਨਲਿਮਟਿਡ ਮਿਲਣਗੇ ਤੁਹਾਨੂੰ ਹਰ ਇੱਕ ਘਰ ਦੇ ਵਿੱਚੋਂ। ਉਸ ਤੋਂ ਬਾਅਦ ਮੈਂ ਚਲੀ ਗਈ ਸੀ ਫਿਰ ਘਰ, ਕਿਉਂਕਿ ਇੰਨੀ ਜ਼ਿਆਦਾ ਗਰਮੀ ਆ ਗਈ ਸੀ। ਫਿਰ ਮੈਂ ਸਾਰਾ ਛੱਡ ਕੇ ਘਰੇ ਜਾ ਕੇ ਨਹਾ ਕੇ ਹੁਣ ਆਪਾਂ ਦੁਬਾਰਾ ਆਏ ਸੀ। ਮੈਂ ਕਿਹਾ ਜਿਹੜੇ ਪੇਟੀਆਂ ਦੇ ਕੱਪੜੇ ਵਗੈਰਾ ਧੋਤੇ ਹੋਏ ਆ ਉਹਨਾਂ ਨਾਲ ਆਪਾਂ ਢੱਕ ਆਈਏ, ਫਿਰ ਸਫਾਈ ਕਰਨ ਦਾ ਕੀ ਫਾਇਦਾ, ਦੁਬਾਰਾ ਉਨੀ ਫਿਰ ਡਸਟ ਜਿਹੜੀ ਆ ਉਹ ਪੇਟੀਆਂ ਉੱਤੇ ਚੜ੍ਹ ਜੂਗੀ, ਮਤਲਬ ਜੰਮ ਜੂਗੀ ਮਿੱਟੀ ਵਗੈਰਾ। ਤਾਂ ਕਰਕੇ ਫਿਰ ਮੈਂ ਦੁਬਾਰਾ ਆਈ ਸੀਗੀ। ਦੁਬਾਰਾ ਆ ਕੇ ਨਹਾ ਕੇ ਦੁਬਾਰਾ ਫਿਰ ਮੈਂ ਮਤਲਬ ਕਿ ਪੇਟੀਆਂ ਦੇ ਉੱਤੇ ਜਿਹੜਾ ਮਤਲਬ ਕੱਪੜੇ ਵਗੈਰਾ ਦੇ ਕੇ ਮੈਂ ਕਿਹਾ ਫਿਰ ਹੁਣ ਆਪਾਂ ਐਨ ਬਿਲਕੁਲ ਇੱਕ ਵਾਰੀ ਇੱਕ ਜਿਹੜਾ ਇਸ ਰੂਮ ਦਾ ਕੰਮ ਜਿਹੜਾ ਆਪਣਾ ਬਿਲਕੁਲ ਫਿਨਿਸ਼ ਕਰ ਦਈਏ, ਜਿਹੜਾ ਫਿਰ ਆਪਾਂ ਨੂੰ ਇਸ ਕਮਰੇ 'ਚ ਜਿਹੜਾ ਵੜਨੇ ਦੀ ਜ਼ਰੂਰਤ ਨਾ ਪਵੇ। ਅਤੇ ਫਿਰ ਦੀਵਾਲੀ ਤੋਂ ਇੱਕ ਦੋ ਦਿਨ ਪਹਿਲਾਂ ਆਪਾਂ ਝਾੜੂ ਵਗੈਰਾ ਇੱਥੇ ਲਗਾ ਦਾਂਗੇ। ਅਤੇ ਇੱਧਰ ਹੁਣ ਮੈਂ ਸਾਰਾ ਜਿੱਦਾਂ ਆਪਣੇ ਧਾਨ ਵਗੈਰਾ ਵੀ ਵੱਢ ਹੋ ਗਏ, ਚਲੋ ਇਸ ਰੂਮ ਦੀ ਸਫਾਈ।
ਇਹਦੇ ਤੇ।
ਇਹਦੇ ਦੂਈ ਕੱਢ ਕੇ ਲਿਆਉਂਦੀ ਹਾਂ। ਲੋ ਜੀ, ਲਾਈਟ ਹੈ ਨੀ ਗੀ। ਇੱਧਰਲੇ ਕਮਰੇ ਦਾ ਬੱਲਬ ਫਿਊਜ਼ ਹੋ ਗਿਆ ਤੇ ਇਹ ਆ ਆਪਣੀ ਫਾਈਨਲ ਲੁੱਕ। ਜਿਹੜਾ ਆਪਣਾ ਰੂਮ ਹੈ ਐਨ ਬਿਲਕੁਲ ਜਿਹੜਾ ਆ ਕਲੀਨ ਹੋ ਗਿਆ। ਇਹ ਜਿਹੜਾ ਸਭ ਤੋਂ ਜਿਹੜਾ ਕਹਿੰਦੇ ਹੁੰਦੇ ਆ ਭਾਰਾ ਕੰਮ ਆ, ਉਹ ਆਪਣਾ ਖਤਮ ਹੋ ਗਿਆ ਅੱਜ। ਇਹਦੇ ਹੀ ਜ਼ਿਆਦਾ ਮੈਨੂੰ ਟੈਨਸ਼ਨ ਸੀ ਪੇਟੀਆਂ ਵਾਲੇ ਕਮਰੇ ਦੀ ਵੀ ਉੱਧਰ ਜਾਵਾਂਗੇ। ਲੋ ਜੀ, ਪੂਰਾ ਜਿਹੜਾ ਆਪਣਾ ਰੂਮ ਆਪਾਂ ਐਨ ਬਿਲਕੁਲ ਕਲੀਨ ਕਰਤਾ। ਇੱਧਰ ਬੱਲਬ ਫਿਊਜ਼ ਹੋ ਗਿਆ, ਇਸ ਕਰਕੇ ਹੁਣ ਹਨੇਰਾ, ਸ਼ਾਮ ਦਾ ਟਾਈਮ ਆ, ਹਨੇਰਾ ਹਨੇਰਾ ਲੱਗਦਾ ਆ। ਆਪਣੇ ਇੱਕ ਕਮਰੇ ਦੀ ਜਿਹੜੀ ਸਫਾਈ ਕਲੀਨਿੰਗ ਹੋ ਗਈ ਖੇਤਾਂ ਵਾਲੇ ਦੀ, ਤੇ ਹੁਣ ਰਹਿ ਗਿਆ ਆਪਣਾ ਆਹ ਵਾਲਾ ਰੂਮ। ਦੇਖੋ ਆਪਾਂ ਕਿੰਨਾ ਖਲਾਰਾ ਪਾਇਆ ਇਹਦੇ ਵਿੱਚ ਵੀ। ਤੇ ਇਹਦੀ ਜਿਹੜੀ ਆ ਕਲੀਨਿੰਗ ਮੈਂ ਕਰੂੰਗੀ ਕੱਲ੍ਹ ਨੂੰ। ਤੇ ਇਹ ਤਿੰਨ ਬੋਰੇ ਪਏ ਆ ਜੀ ਆਪਣੇ ਬਰਤਨਾਂ ਦੇ, ਤਿੰਨ ਚਾਰ ਆ ਯਾਰ। ਦੇਖੋ, ਇਹ ਚਾਰੇ ਆਪਾਂ ਇਹਨਾਂ ਵਿੱਚੋਂ ਛਾਂਟ ਲਾਂਗੇ ਬਰਤਨ ਤੇ ਸਾਰਾ ਆਪਾਂ ਬੈੱਡ ਵਿਹਲੇ ਕਰਕੇ ਬੈੱਡਾਂ ਦੇ ਵਿੱਚ ਲੋਡ ਕਰ ਦੇਣੇ। ਇੱਕ ਬੈੱਡ ਵੀ ਆਪਣਾ ਬਰਤਨਾਂ ਨਾਲ ਭਰਿਆ ਹੋਇਆ। ਬਹੁਤ ਭੰਡੀਰ ਆ ਆਪਣੇ ਘਰ ਦੇ ਵਿੱਚ। ਪਿੰਡਾਂ ਵਿੱਚ ਭਾਂਡੇ ਔਰ ਬਿਸਤਰਿਆਂ ਦਾ ਹੀ ਕੰਮ ਹੁੰਦਾ। ਪਿੰਡਾਂ ਵਿੱਚ ਨਾ ਜ਼ਿਆਦਾਤਰ ਭਾਂਡੇ ਔਰ ਬਿਸਤਰਿਆਂ ਦਾ ਹੀ ਕੰਮ ਹੁੰਦਾ ਹੈ। ਜ਼ਿਆਦਾ ਭਾਂਡੇ ਬਿਸਤਰੇ ਹੀ ਤੁਹਾਨੂੰ ਘਰਾਂ ਦੇ ਵਿੱਚ ਮਿਲਣਗੇ। ਲੋ ਜੀ, ਇੱਥੇ ਜਿਹੜਾ ਹੈ ਮੈਂ ਆਪਣੀ ਵੀਡੀਓ ਦਾ ਕਰਦੀ ਹਾਂ ਐਂਡ। ਮਿਲਾਂਗੇ ਨੈਕਸਟ ਵੀਡੀਓ 'ਚ। ਜੇ ਹਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਦੇਖੋ ਮੈਨੂੰ ਕਿੱਦਾਂ ਪਸੀਨਾ ਆਇਆ ਹੋਇਆ ਆ, ਇੱਦਾਂ ਲੱਗਦਾ ਜਿਵੇਂ ਪਾਣੀ ਮਾਰਿਆ ਹੁੰਦਾ ਮੂੰਹ ਦੇ ਉੱਤੇ। ਤੇ ਚਲੋ, thank you ਤੁਹਾਡਾ ਵੀਡੀਓ ਦੇਖਣ ਵਾਸਤੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ ਕਿੱਦਾਂ ਦਾ ਲੱਗਿਆ ਅੱਜ ਦਾ ਵਲੋਗ। ਮਿਲਦੇ ਆ ਫਿਰ ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।